ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਗਿਆਨ ਧਿਆਨ ਕਿਛ ਕਰਮ ਨ ਜਾਣੈ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ, ਜਾ ਕੋ ਓਟ ਤੁਹਾਰੀ। ਰਹਾ ਬਿਨ ਸਿਮਰਨ ਜੋ ਜੀਵਨ ਬਲਨ, ਸਰਪ ਜੈਸੇ ਅਰਜਾਰੀ। ਨਭ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੋਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਈ, ਜਾ ਕੋ ਕਿਰਪਾ ਧਾਰੀ ਸੋ ਸੁਖੀਆ ਧੰਨ ਉਸ ਜਨਮ। ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਈ, ਜਾ ਕਉ ਕਿਰਪਾ ਧਾਰੀ ਸੋ ਸੁਖੀਆ, ਧੰਨ ਉਸ ਜਨਮੈ। ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 711 ਤੇ 712 ਅੰਗ ਦੇ ਉੱਤੇ ਸੁਭਾਏਮਾਨ, ਟੋਡੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਟੋਡੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਅੱਜ ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਹਰ ਵਿਸਰਤ ਸਦਾ ਖੁਆਰੀ। ਕਹਿੰਦੇ ਜੇ ਬੰਦੇ ਦੀ ਜ਼ਿੰਦਗੀ ਦੇ ਵਿੱਚੋਂ ਪਰਮਾਤਮਾ ਨਿਕਲ ਜੇ ਨਾ, ਕਹਿੰਦੇ ਉਹ ਸਾਰੀ ਜ਼ਿੰਦਗੀ ਖੁਆਰ ਹੁੰਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਕੱਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲੇ ਆ ਵਿਆਪਨ ਸਭੇ ਰੋਗ। ਜਿਹੜਾ ਬੰਦਾ ਪਰਮਾਤਮਾ ਨੂੰ, ਪਰਮੇਸ਼ਰ ਨੂੰ ਭੁੱਲ ਗਿਆ ਨਾ, ਉਹਦੀ ਜ਼ਿੰਦਗੀ ਫਿਰ ਜਿਹੜੀ ਹੈ ਉਹ ਦੁੱਖਾਂ ਨਾਲ ਭਰ ਜਾਂਦੀ ਹੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਰ ਵਿਸਰਤ ਸਦਾ ਖੁਆਰੀ। ਕਹਿੰਦੇ ਜਿੰਨਾ ਕੁ ਸਮਾਂ ਉਹਦੇ ਕੋਲੇ ਜ਼ਿੰਦਗੀ ਦਾ ਹੈ ਨਾ, ਕਹਿੰਦੇ ਉਹ ਓਨੀ ਜ਼ਿੰਦਗੀ ਖੁਆਰ ਹੋ ਕੇ ਲੰਘਦੀ ਆ, ਉਹਦੇ ਸੁੱਖਾਂ ਨਾਲ ਨਹੀਂ ਲੰਘਦੀ। ਭਾਵ ਕਿ ਉਹਦੀ ਜ਼ਿੰਦਗੀ 'ਚ ਦੁੱਖ ਹੀ ਦੁੱਖ ਹੁੰਦੇ ਆ ਜਿਹੜਾ ਬੰਦਾ ਪਰਮਾਤਮਾ ਨੂੰ ਭੁੱਲ ਜਾਂਦਾ। ਤਾ ਕੋ ਧੋਖਾ ਕਹਾ ਵਿਆਪੈ, ਜਾ ਕੋ ਓਟ ਤੁਹਾਰੀ। ਕਹਿੰਦੇ ਜਿਹਦੇ ਸਿਰ ਤੇ ਤੇਰਾ ਹੱਥ ਹੋਵੇ ਨਾ, ਓਟ ਹੁੰਦਾ ਆਸਰਾ, ਓਟ ਦਾ ਭਾਵ ਹੁੰਦਾ ਸਿਰ ਤੇ ਹੱਥ, ਕਿ ਜਿਸ ਬੰਦੇ ਦੇ ਉੱਤੇ ਸੱਚੇ ਪਾਤਸ਼ਾਹ ਤੁਹਾਡਾ ਹੱਥ ਹੋਵੇ ਨਾ, ਉਹਨੂੰ ਕੋਈ ਧੋਖਾ ਨਹੀਂ ਲੱਗ ਸਕਦਾ। ਅੱਜ ਸਾਨੂੰ ਤੇ ਗਲੀਆਂ 'ਚ ਗਿੱਦੜ ਸਿੰਗੀ ਵਾਲੇ ਠੱਗ ਕੇ ਲੈ ਜਾਂਦੇ ਆ ਕਿ ਆਜੋ ਤੁਹਾਡਾ ਹੱਥ ਵੇਖਦੇ ਆ। ਜੇ ਸਾਡੀ ਜ਼ਿੰਦਗੀ 'ਚ ਪਰਮਾਤਮਾ ਹੈ ਨਾ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜੇ ਸਾਡੇ ਸਿਰ ਤੇ ਗੁਰੂ ਦਾ ਹੱਥ ਹੋਵੇ ਨਾ, ਸਾਨੂੰ ਉਹ ਠੱਗ ਨਹੀਂ ਸਕਦੇ, ਸਾਨੂੰ ਉਹ ਧੋਖਾ ਨਹੀਂ ਦੇ ਸਕਦੇ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਕਹਿੰਦੇ ਜਿਹੜੇ ਬੰਦੇ ਦੇ ਅੰਦਰ ਪ੍ਰਮਾਤਮਾ ਵਸ ਗਿਆ ਨਾ, ਉਹ ਕਹਿੰਦੇ ਫਿਰ ਹੰਕਾਰ ਦੇ ਬੋਲ ਨਹੀਂ ਕਿਸੇ ਨੂੰ ਬੋਲਦਾ, ਹਰ ਟਾਈਮ ਪਿਆਰ ਦੇ ਬੋਲ ਹੀ ਬੋਲਦਾ। ਉਹ ਬਿਲਕੁਲ ਕਿਸੇ ਦੇ ਅੱਗੇ ਆਕੜ ਕੇ ਨਹੀਂ ਤੁਰਦਾ, ਹਰ ਟਾਈਮ ਉਹਦੇ ਅੰਦਰ ਨਿਮਰਤਾ ਰਹਿੰਦੀ ਹੈ ਜਿਹਦੇ ਉੱਤੇ ਪਰਮਾਤਮਾ ਦਾ ਹੱਥ ਹੋਵੇ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰੁਕਣਾ। ਤੇ ਰੁਕਣ ਤੋਂ ਭਾਵ ਹੀ ਗੁਰੂ ਸਾਹਿਬ ਕਹਿੰਦੇ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਿਓ। ਬਿਨ ਸਿਮਰਨ ਜੋ ਜੀਵਨ ਵਲਨਾ, ਸਰਪ ਜੈਸੇ ਅਰਜਾਰੀ। ਹੁਣ ਸਰਪ ਕਹਿੰਦੇ ਆ ਸੱਪ ਨੂੰ, ਅਰਜਾਰੀ ਕਹਿੰਦੇ ਆ ਸਾਡੀ ਉਮਰ ਨੂੰ। ਕਹਿੰਦੇ ਜਿਹੜਾ ਬੰਦਾ ਕਦੇ ਪ੍ਰਮਾਤਮਾ ਦਾ ਨਾਮ ਹੀ ਨਹੀਂ ਜਪਦਾ, ਵਾਹਿਗੁਰੂ ਨਹੀਂ ਕਹਿੰਦਾ, ਅੱਲਾ ਨਹੀਂ ਕਹਿੰਦਾ, ਰਾਮ ਨਹੀਂ ਕਹਿੰਦਾ, ਕਹਿੰਦੇ ਉਹਦੀ ਜ਼ਿੰਦਗੀ ਚਾਹੇ ਜਿੰਨੀ ਮਰਜ਼ੀ ਲੰਬੀ ਹੋਵੇ, ਕਹਿੰਦੇ ਉਹ ਚਾਹੇ 100 ਸਾਲ ਦਾ ਹੋ ਜੇ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਡੀਆਂ ਨਜ਼ਰਾਂ 'ਚ ਇਸ ਤਰ੍ਹਾਂ ਹੈ ਜਿਵੇਂ ਸੱਪ ਹੋਵੇ ਬਸ। ਸਰਪ ਜੈਸੇ ਅਰਜਾਰੀ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਸਿਮਰਨ ਤੋਂ ਬਿਨਾ, ਸਿਮਰਨ ਸਾਡੀ ਜ਼ਿੰਦਗੀ 'ਚ ਜ਼ਰੂਰੀ ਹੈ, ਚਾਹੇ 10 ਮਿੰਟ 5 ਮਿੰਟ। ਭਗਤ ਕਬੀਰ ਸਾਹਿਬ ਜੀ ਨੂੰ ਪੁੱਛਿਆ ਕਿ ਸਮਾਂ ਬਹੁਤ ਭਿਆਨਕ ਹੈ ਜੀ, ਕਿੰਨਾ ਕੁ ਸਮਾਂ ਸਾਨੂੰ ਨਾਮ ਜਪਣਾ ਚਾਹੀਦਾ? ਭਗਤ ਕਬੀਰ ਸਾਹਿਬ ਕਹਿੰਦੇ ਵੈਸੇ ਤੇ ਚਾਹੇ ਅੱਠੇ ਪਹਿਰ ਜਪਦੇ ਰਹੋ, ਪਰ ਜੇ ਤੁਸੀਂ ਅੱਠੇ ਪਹਿਰ ਨਹੀਂ ਜਪ ਸਕਦੇ, ਕੰਮਕਾਰ ਕਰਦੇ ਆ ਵਾਹਿਗੁਰੂ ਵਾਹਿਗੁਰੂ ਨਹੀਂ ਕਹਿ ਸਕਦੇ, ਕਹਿੰਦੇ ਇੱਕ ਘੜੀ ਜਪ ਲਿਆ ਕਰੋ ਬਸ, ਇੱਕ ਘੜੀ। ਕਹਿੰਦੇ ਜੀ ਇੱਕ ਘੜੀ ਹੈ ਕਿੰਨੇ ਸਮੇਂ ਦੀ? ਕਹਿੰਦੇ 24 ਮਿੰਟ ਦੀ ਇੱਕ ਘੜੀ ਹੁੰਦੀ ਹੈ। ਹੁਣ ਜਿਹੜਾ ਭਗਤ ਕਬੀਰ ਸਾਹਿਬ ਜੀ ਨੂੰ ਸਵਾਲ ਕਰਨ ਵਾਲਾ ਸੀ ਇਨਸਾਨ, ਉਹਨੇ ਕਿਹਾ ਜੀ 24 ਮਿੰਟ ਤੇ ਬਹੁਤ ਔਖੇ ਹੈ। ਹੁਣ 24 ਮਿੰਟ ਜਿਹੜੇ ਐ, ਇੱਕ ਘੰਟੇ ਮਗਰ 1 ਮਿੰਟ ਬਣਦਾ। ਜੇ ਸਾਡੇ ਇੱਕ ਦਿਨ ਤੇ ਰਾਤ ਦੇ 24 ਘੰਟੇ ਹੁੰਦੇ ਐ, ਤਾਂ 24 ਘੰਟਿਆਂ ਦੇ ਵਿੱਚ 24 ਮਿੰਟ ਬਣੇ। ਕਹਿੰਦੇ ਜੀ 24 ਮਿੰਟ ਨਹੀਂ ਜਪਿਆ ਜਾਣਾ। ਕਹਿੰਦੇ ਫਿਰ 12 ਮਿੰਟ ਜਪ ਲਿਆ ਕਰ। ਕਹਿਣ ਵਾਲੇ ਨੇ ਆਖਿਆ 12 ਮਿੰਟ ਵੀ ਜ਼ਿਆਦੇ ਨੇ ਜੀ। ਕਹਿੰਦੇ ਫਿਰ 6 ਮਿੰਟ ਜਪ ਲਿਆ ਕਰ। ਹੁਣ ਅਸੀਂ 6 ਮਿੰਟ ਤੋਂ ਵੀ ਗਏ ਗੁਜ਼ਰੇ। ਗੁਰੂ ਸਾਹਿਬ ਨੇ ਕਿਹਾ ਏਕ ਘੜੀ, ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜੇ ਅਸੀਂ 1 ਮਿੰਟ ਵੀ ਉਸ ਪ੍ਰਮਾਤਮਾ ਦਾ ਨਾਮ ਜਪਾਂਗੇ ਤਾਂ 1 ਮਿੰਟ ਦਾ ਵੀ ਸਾਨੂੰ ਲਾਭ, ਲਾਭ ਦਾ ਭਾਵ ਫਲ ਮਿਲਣਾ। ਜੇ 2 ਮਿੰਟ ਜਪਾਂਗੇ ਤਾਂ 2 ਮਿੰਟ ਦਾ ਲਾਭ ਮਿਲ ਜਾਣਾ, 2 ਮਿੰਟ ਦਾ ਫਲ ਮਿਲ ਜਾਣਾ। ਜੇ ਇੱਕ ਘੜੀ ਜਪ ਲਾਂਗੇ ਤਾਂ ਇੱਕ ਘੜੀ ਦਾ ਵੀ ਸਾਨੂੰ ਫਲ ਮਿਲ ਜਾਣਾ। ਪਰ ਗੁਰੂ ਸਾਹਿਬ ਕਹਿੰਦੇ ਜਪਣ ਵਾਸਤੇ ਆਪਣੇ ਮਨ ਨੂੰ ਬਿਲਕੁਲ ਜਿਵੇਂ ਗੰਗਾ ਦਾ ਪਾਣੀ ਹੁੰਦਾ ਨਾ ਨਿਰਮਲ, ਐਦਾਂ ਨਿਰਮਲ ਬਣਾ ਲਈ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ। ਕਬੀਰ ਕਹਿੰਦੇ ਫਿਰ ਇਹ ਜਦੋਂ ਮਨ ਨਿਰਮਲ ਹੋ ਗਿਆ ਨਾ, ਤੈਨੂੰ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਹਿਣ ਦੀ ਲੋੜ ਹੀ ਨਹੀਂ ਪੈਣੀ, ਪਰਮਾਤਮਾ ਤੇਰੇ ਨਾਮ ਦਾ ਜਾਪ ਜਪੂਗਾ, ਪਰ ਉਹਨੂੰ ਇੱਕ ਵਾਰੀ ਪਹਿਲਾਂ ਜਪਣਾ ਪੈਣਾ। ਬਿਨ ਸਿਮਰਨ ਜੋ ਜੀਵਨ ਵਲਨਾ, ਸਰਪ ਜੈਸੇ ਅਰਜਾਰੀ। ਕਹਿੰਦੇ ਵੱਡੀਆਂ ਉਮਰਾਂ ਨੂੰ ਕੀ ਕਰੋਗੇ, ਵੱਡੀ ਉਮਰ ਤੇ ਸੱਪ ਦੀ ਵੀ ਹੁੰਦੀ ਹੈ, ਜੇ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ, ਕਹਿੰਦੇ ਇਦਾਂ ਲੱਗਦਾ ਕਿ ਇਹ ਤੇ ਸੱਪ ਦੀ ਇਹ ਉਮਰ ਲੰਘਾਤੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੇਗੋ ਹਾਰੀ। ਕਹਿੰਦੇ ਨੌਵੇਂ ਖੰਡਾਂ ਦੇ ਵਿੱਚ ਬੰਦੇ ਦਾ ਰਾਜ ਹੋਵੇ, ਕਹਿੰਦੇ ਜੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਕਹਿੰਦੇ ਅੰਤ ਚੱਲੇਗੋ ਹਾਰੀ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਐ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕੀ। ਕਹਿੰਦੇ ਬੰਦੇ ਦੀ ਉਮਰ ਚਾਹੇ ਹਜ਼ਾਰਾਂ ਅਰਬਾਂ ਸਾਲ ਹੋ ਜੇ, ਪਰ ਕਹਿੰਦੇ ਜੇ ਬੰਦੇ ਨੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ ਤਾਂ ਬਾਤ ਨਾ ਪੁੱਛੈ ਕੀ। ਕਹਿੰਦੇ ਫਿਰ ਉਹਦੀ ਜ਼ਿੰਦਗੀ ਕਾਹਦੀ ਹੈ ਜੇ ਜ਼ਿੰਦਗੀ ਦੇ ਵਿੱਚ ਕਦੇ ਵਾਹਿਗੁਰੂ ਅੱਲਾ ਰਾਮ ਹੀ ਨਹੀਂ ਕਿਹਾ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕਉ ਕਿਰਪਾ ਧਾਰੀ। ਕਹਿੰਦੇ ਅਸਲ ਦੇ ਵਿੱਚ ਉਹੀ ਬੰਦੇ ਪਰਮਾਤਮਾ ਦਾ ਗੁਣ ਗਾਉਂਦੇ ਐ ਜਿਨ੍ਹਾਂ ਨੇ ਪਹਿਲਾਂ ਕੋਈ ਚੰਗਾ ਬੀਜ ਬੀਜਿਆ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ, ਜਿਨ੍ਹਾਂ ਦੇ ਉੱਤੇ ਕਿਰਪਾ ਹੋ ਗਈ। ਕਿਰਪਾ ਕਦੋਂ ਹੁੰਦੀ ਹੈ? ਜਦੋਂ ਅਸੀਂ ਪਰਮਾਤਮਾ ਦੇ ਗੁਣ ਗਾਉਂਦੇ ਰਵਾਂਗੇ, ਗੁਣ ਗਾਉਂਦੇ ਰਵਾਂਗੇ, ਗੁਰਦੁਆਰੇ ਆਉਂਦੇ ਰਵਾਂਗੇ, ਆਉਂਦੇ ਰਵਾਂਗੇ, ਇੱਕ ਦਿਨ ਕਿਰਪਾ ਹੋ ਜਾਣੀ ਹੈ। ਬਸ ਫਿਰ ਕੀ ਹੋਣਾ? ਗੁਣ ਨਿਧਾਨ, ਉਹ ਗੁਣਾਂ ਦਾ ਖਜ਼ਾਨਾ ਮਿਲ ਜਾਣਾ। ਨਿਧਾਨ ਦਾ ਭਾਵ ਹੁੰਦਾ ਖਜ਼ਾਨਾ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਫਿਰ ਉਹ ਗੁਣ ਗਾਏ ਜਾਂਦੇ ਐ। ਕਦੋਂ? ਜਾ ਕੋ ਕਿਰਪਾ ਧਾਰੀ, ਜਿੱਦੇ ਪਰਮਾਤਮਾ ਦੀ ਕਿਰਪਾ ਹੋ ਗਈ, ਫਿਰ ਉਹ ਗੁਣ ਨਾ ਅੰਦਰੋਂ ਖਤਮ ਹੋਣੇ ਐ ਤੇ ਨਾ ਗਾਉਣ ਵਾਲੇ ਦੀ ਜੀਭ ਥੱਕਣੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਐ, ਸੋ ਸੁਖੀਆ ਧੰਨ ਉਸ ਜਨਮਾ। ਕਹਿੰਦੇ ਜਿਹੜਾ ਬੰਦਾ ਪ੍ਰਮਾਤਮਾ ਦਾ ਨਾਮ ਜਪਦਾ ਨਾ, ਉਹ ਕਹਿੰਦੇ ਸੁਖੀ ਹੈ, ਉਹਦੀ ਜ਼ਿੰਦਗੀ ਸੁੱਖਾਂ ਨਾਲ ਭਰੀ ਹੁੰਦੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਕਹਿੰਦੇ ਉਹਦਾ ਜਨਮ ਵੀ ਧੰਨ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾਨਕ ਤਿਸ ਬਲਿਹਾਰੇ, ਕਹਿੰਦੇ ਉਹਨਾਂ ਬੰਦਿਆਂ ਤੋਂ ਸਾਡਾ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਤੋਂ ਬਲਿਹਾਰ ਜਾਂਦਾ ਹੈ ਜਿਹੜੇ ਉਸ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਐ। ਸੋ ਸੁਖੀਆ ਧੰਨ ਉਸ ਜਨਮਾ, ਕਹਿੰਦੇ ਉਹਦੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਂਦੀ ਹੈ ਤੇ ਉਹ ਧੰਨਤਾ ਦੇ ਯੋਗ ਹੁੰਦਾ ਹੈ, ਉਹਦਾ ਜਨਮ ਵੀ ਧੰਨ ਹੈ। ਕਹਿੰਦੇ ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕਉ ਕਿਰਪਾ ਧਾਰੇ, ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।